ਅੰਤਰਰਾਸ਼ਟਰੀ ਅਟਾਰੀ ਲਾਹੌਰ ਹਾਈਵੇ ਰੋਡ ਤੇ ਪੈਂਦੇ ਕੋਕਾ ਕੋਲਾ ਏਜੰਸੀ ਮਾਲਿਕ ਦੇ ਘਰ ਸਵੇਰੇ ਸਵੇਰੇ ਕੁਝ ਡਕੈਤਾਂ ਨੇ ਪੁਲਿਸ ਦੀ ਵਰਦੀ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ। ਇਹ Lootere ਪੁਲਿਸ ਦੇ ਭੇਸ ਵਿੱਚ ਪੀੜਤ ਦੇ ਘਰ ਆਏ ਸਨ। ਦੱਸ ਦਈਏ ਕਿ ਇਹਨਾਂ ਲੁਟੇਰਿਆਂ ਨੇ ਪੁਲਿਸ ਦੇ ਅਲੱਗ-ਅਲੱਗ ਵਲੰਟੀਅਰਾਂ ਦੀ ਵਰਦੀਆਂ ਪਾਈਆਂ ਹੋਈਆਂ ਸਨ। ਇਹ ਕੁੱਲ ਸੱਤ ਲੋਕ ਸਨ ਜੋ ਪਿਸਤੌਲ ਦੀ ਨੋਕ ਤੇ ਕੁੱਲ ਸੱਤ ਲੱਖ ਰੁਪਏ, ਪੰਦਰਾਂ ਤੋਲੇ ਸੋਨਾ ਅਤੇ ਦੋ ਮੋਬਾਈਲ ਫੋਨ ਅਤੇ ਕੁਝ ਕਾਰਤੂਸ ਲੈ ਕੇ ਫਰਾਰ ਹੋ ਗਏ। ਲੁਟੇਰਿਆਂ ਨੇ ਪੁਲਿਸ ਦੀ ਵਰਦੀ ਵਿੱਚ ਪੀੜਤ ਜੱਸਾ ਸਿੰਘ ਦੇ ਘਰ ਦਾ ਦਰਵਾਜ਼ਾ ਖੜਕਾ ਕੇ ਉਹਨਾਂ ਤੋਂ ਆਰਸੀ ਮੰਗੀ। ਪੀੜਤ ਦਾ ਕਹਿਣਾ ਹੈ ਕਿ ਲੁਟੇਰਿਆਂ ਨੇ ਉਸ ਤੇ ਸਤਾਈ ਤਰੀਕ ਨੂੰ ਹੋਏ ਕਿਸੇ ਐਕਸੀਡੈਂਟ ਦਾ ਇਲਜ਼ਾਮ ਲਗਾਉਂਦੇ ਹੋਏ ਉਸ ਤੋਂ ਆਰਸੀ ਦੀ ਮੰਗ ਕੀਤੀ ਸੀ। ਪੀੜਤ ਦੇ ਅੰਦਰ ਜਾਂਦਿਆਂ ਹੀ ਚਾਰ ਲੁਟੇਰਿਆਂ ਨੇ ਉਸ ਉੱਪਰ ਹਮਲਾ ਕਰ ਦਿੱਤਾ ਅਤੇ ਖੁਦ ਨੂੰ ਜੱਗੂ ਭਗਵਾਨਪੁਰੀਆ ਦਾ ਦੋਸਤ ਦੱਸਦੇ ਹੋਏ ਉਸ ਤੇ ਪਿਸਤੌਲ ਰੱਖ ਦਿੱਤੀ ਅਤੇ ਸਾਰਾ ਘਰ ਲੁੱਟ ਲੈ ਗਿਆ। ਇਸ ਉਪਰੰਤ Lootere ਫਰਾਰ ਹੋ ਗਏ ਅਤੇ ਥਾਣਾ ਘਰਿੰਦਾ ਦੀ ਪੁਲਿਸ ਪੂਰੀ ਫੋਰਸ ਲੈ ਕੇ ਵਾਰਦਾਤ ਸਥਲ ਤੇ ਪਹੁੰਚੀ ਅਤੇ ਇਸ ਦੀ ਜਾਂਚ ਕਰ ਰਹੀ ਹੈ।
ਸਵੇਰੇ ਦੇ ਥੱਲੇ ਗਿਆ ਹੀ ਆ ਤੇ ਦੋ ਮੁਲਾਜ਼ਮ ਬਾਹਰ ਵਲੰਟੀਅਰ ਦੀ ਵਰਦੀ ਦੇ ਵਿੱਚ ਹੀ ਵਾਈਟ ਟੀ-ਸ਼ਰਟ ਪਾਈ ਸੀ, ਬਾਕੀ ਵਰਦੀ ਸਾਰੀ ਉਹਨਾਂ ਨੇ ਪੱਗ ਪੁੱਗ, ਵਾਈਟ ਮਾਸਕ ਪਾਏ ਸੀ ਤੇ ਉਹ ਪੁਲਿਸ ਵਾਲੀ ਸਾਰੀ ਵਰਦੀ ਸੀ। ਤੇ ਮੈਨੂੰ ਕਹਿੰਦੇ ਦੋ ਮਿੰਟ ਜਰਾ ਬੂਹਾ ਖੋਲੋ ਤੇ ਤੁਸੀਂ ਛੱਬੀ ਤਰੀਕ ਨੂੰ ਐਕਸੀਡੈਂਟ ਕੀਤਾ ਸਕਾਰਪੀਓ ਦਾ। ਮੈਂ ਕਿਹਾ ਜੀ ਆ ਜਾਓ ਅੰਦਰ, ਤੁਸੀਂ ਚੈੱਕ ਕਰ ਲਓ ਜੇ ਸਕਾਰਪੀਓ। ਮੈਂ ਮੈਂ ਛੱਬੀ ਤਰੀਕ ਨੂੰ ਕਿਤੇ ਗਿਆ ਹੀ ਨਹੀਂ ਆ। ਕਹਿੰਦੇ ਕੁੱਤੇ ਬੰਨੋ। ਪਹਿਲਾਂ ਮੈਂ ਕੁੱਤੇ ਬੰਨੇ ਆ, ਦੋ ਕੁੱਤਿਆਂ ਨੂੰ ਬੰਨਿਆ। ਬਾਅਦ ਦੇ ਵਿੱਚ ਅੰਦਰ ਆਇਆ, ਕਹਿੰਦੇ ਆਰਸੀ ਕੱਢੋ, ਕਾਗਜ਼। ਅੰਦਰੋਂ ਚਾਰ ਚੁਫੇਰੇ ਗੱਡੀ ਨੂੰ ਵੇਖਿਆ, ਆਰਸੀ ਕੱਢ ਕੇ ਮੈਂ ਦਿੱਤੀ ਆ। ਇੰਨੇ ਨੂੰ ਦੋ ਬੰਦੇ ਬਾਹਰੋਂ ਹੋਰ ਆਏ ਨੇ ਤੇ ਉਹ ਕਹਿੰਦੇ ਅਸੀਂ ਕੋਲਡ ਡਰਿੰਕ ਲੈਣੀ ਆ ਤੇ ਮੈਂ ਡੈਡੀ ਨੂੰ ਉੱਪਰੋਂ ਆਵਾਜ਼ ਦਿੰਦਾ ਵੀ ਡੈਡੀ ਬਾਹਰ ਜਾਇਓ ਜਰਾ, ਤੇ ਬੰਦੇ ਮਾਲ ਲੈਣ ਵਾਸਤੇ ਆਏ ਨੇ। ਇੰਨੀ ਗੱਲ ਕੀਤੀ ਆ ਤੇ ਉਹ ਵੀ ਹੌਲੀ ਹੌਲੀ ਤੁਰੇ ਆਏ। ਜਦੋਂ ਗਾਂਹ ਤੁਰੇ ਆਏ ਨੇ ਤੇ ਉਹਨਾਂ ਯਕਦਮ ਜਿਹੜੇ ਕੋਲਡ ਡਰਿੰਕ ਲੈਣ ਵਾਲੇ ਆਏ ਨੇ ਸਿਵਲ ਵਰਦੀ ਦੇ ਵਿੱਚ ਦੋ ਜਾਣੇ, ਉਹਨਾਂ ਨੇ ਪਿਸਟਲ ਪਹਿਲਾਂ ਕੱਢੇ ਨੇ, ਮੁੜ ਕੇ ਮੁਲਾਜ਼ਮਾਂ ਨੇ ਵੀ ਚੌਂ ਨੇ ਕੱਢ ਕੇ ਤੇ ਮੇਰੇ ਇੱਥੇ ਇੱਕ ਨੇ ਇੱਥੇ ਰੱਖ ਲਿਆ, ਬਾਕੀਆਂ ਨੇ ਬਾਹਾਂ ਫੜ ਲਈਆਂ ਤੇ ਉੱਪਰ ਮੈਨੂੰ ਲੈ ਆਇਆ। ਜਦੋਂ ਉੱਪਰ ਲੈ ਆਇਆ, ਇੱਕ ਨੇ ਪਾਪਾ ਨੂੰ ਉਹਦਾ ਰਿਵਾਲਵਰ ਰੱਖ ਲਿਆ, ਵਾਈਫ ਦੇ ਮਾਤਾ ਨੂੰ, ਸਾਰਿਆਂ ਨੂੰ ਫੜ ਲਿਆ। ਇੱਕ ਨੇ ਸਾਡਾ ਮਤਲਬ ਕਿ ਜਿਹੜਾ ਬੱਚਾ ਇੱਕ ਸਾਈਡ ਤੇ ਕਰ ਦਿੱਤਾ ਤੇ ਸਾਨੂੰ ਇੱਕ ਕਮਰੇ ਦੇ ਵਿੱਚ ਲੈ ਗਏ ਤੇ ਸਾਰੇ ਜਾਣੇ ਇਹੀ ਗੱਲ ਕਹਿੰਦੇ, ਮੁੜ ਕੇ ਕਹਿਣ ਲੱਗ ਪਏ ਅਸੀਂ ਜੱਗੂ ਭਗਵਾਨਪੁਰੀਏ ਦੇ ਬੰਦੇ ਆ।
ਅੱਛਾ।
ਠੀਕ ਹੈ, ਇੰਨੀ ਗੱਲ ਕਹਿ ਕੇ ਫਿਰ ਉਹਨਾਂ ਨੇ ਸਾਡੇ ਤੋਂ ਜਿਹੜੀਆਂ ਮੇਰੀ ਤੇ ਬਾਹਾਂ ਬੰਨ੍ਹ ਦਿੱਤੀਆਂ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ। ਫਿਰ ਜੋ ਵੀ ਆ ਜੋ ਡੈਡੀ ਕੋਲ ਪੈਸੇ ਧੇਲੇ ਉਧਰ ਹੈਗੇ, ਪਹਿਲਾਂ ਤੋਂ ਪੰਜਾਹ ਸੱਠ ਹਜ਼ਾਰ ਰੁਪਏ ਉਧਰ ਪਿਆ ਸੀ, ਉਹ ਉਹਨਾਂ ਨੇ ਦਿੱਤਾ। ਤੇ ਫਿਰ ਉਹ ਸਾਡੇ ਤੇ ਪ੍ਰੈਸ਼ਰ ਪਾਉਂਦੇ ਰਹੇ, ਮਤਲਬ ਬੰਨ੍ਹ ਕੇ ਧਮਕਾਉਂਦੇ ਰਹੇ ਵੀ ਅਸੀਂ ਤੁਹਾਡਾ ਮੁੰਡਾ ਲੈ ਚੱਲੇ ਜੇ। ਸਾਨੂੰ ਬੰਨ੍ਹ ਕੇ ਸੁੱਟ ਕੇ ਮੁੰਡੇ ਨੂੰ ਲੈ ਹੀ ਗਏ ਸੀ। ਤੇ ਫਿਰ ਉਹਨਾਂ ਦੀ ਮੇਰੀ ਮਾਤਾ ਨੇ ਆਵਾਜ਼ ਮਾਰ ਕੇ ਉਹਨੇ ਕਿਹਾ ਵੀ ਜੋ ਕੁਝ ਹੈਗਾ ਪੋਤਾ ਲੈ ਜਾਓ। ਜੋ ਸੋਨਾ ਹੈਗਾ ਸੀ, ਜੋ ਵਾਈਫ ਦਾ ਸੋਨਾ ਸੀ, ਜੋ ਮਾਤਾ ਦਾ ਸੋਨਾ ਸੀ, ਸਾਰਾ ਸੋਨਾ ਵੀ। ਫਿਰ ਜਾਂਦੇ ਜਾਂਦੇ ਡੈਡੀ ਦੀ ਅਲਮਾਰੀ ਤੋੜ ਕੇ ਉਹਦੇ ਵਿੱਚੋਂ ਰਫਲ ਕੱਢੀ ਹੈ। ਰਫਲ ਦੇ ਨਾਲ ਪੂਰੇ ਕਾਰਤੂਸ ਜਿੰਨੇ ਵੀ ਹੈਗੇ ਸੀ ਸੈੱਟ, ਉਹ ਸਾਰਾ ਕਾਰਤੂਸ ਵੀ ਲੈ ਗਿਆ। ਔਰ ਏਟੀਐਮ ਦਾ ਜਿੰਨਾ ਸਾਡਾ ਕੈਸ਼ ਪਿਆ ਹੁੰਦਾ, ਸਾਨੂੰ ਪੰਜ ਛੇ ਲੱਖ ਜਾਂ ਸੱਤ ਲੱਖ ਜਿੰਨਾ ਵੀ ਰਿਕੁਆਇਰਮੈਂਟ ਹੁੰਦੀ ਆ, ਉਹ ਡੇਲੀ ਸਾਨੂੰ ਪਾਉਣਾ ਪੈਂਦਾ ਉਹਦੇ ਵਿੱਚ ਏਟੀਐਮ ਵਿੱਚ। ਉਹ ਸਾਡਾ ਜਿੰਨਾ ਜੋ ਵੀ ਕੈਸ਼ ਹੈਗਾ ਸੀ, ਜਿੰਨਾ ਵੀ ਹੈਗਾ ਸੀ, ਉਹ ਸਾਰਾ ਮੈਂ ਗਿਣਿਆ ਨਹੀਂ ਆ, ਕੋਈ ਕਨਫਰਮ ਨਹੀਂ ਦੱਸ ਸਕਦਾ ਕਿਉਂਕਿ ਉਹ ਮੈਨੂੰ ਹੁਣ ਡਿਟੇਲ ਉੱਥੋਂ ਵੇਖਣੀ ਪੈਣੀ ਕੀ ਮੇਰੀ ਸੇਲ ਹੋਈ ਸੀ। ਉਹ ਸਾਰਾ ਜਿਹੜਾ ਸ਼ਨੀਵਾਰ ਦਾ ਪਿਆ ਸੀ ਉਹ ਕੈਸ਼ ਵੀ ਸਾਰਾ ਲੈ ਗਏ ਔਰ ਸੋਨਾ ਕਰੀਬਨ ਕਰੀਬਨ ਪੰਦਰਾਂ ਕੁ ਤੋਲੇ ਜਿੰਨਾ ਹੈ।
ਤੇ ਆਂਦੇ ਨੇ ਦੇ ਮੇਰੇ ਕਮਰੇ ਵਿੱਚ ਵੜ ਗਏ ਨੇ, ਤੂੰ ਲੀੜੇ ਕਿੱਥੇ ਰੱਖਣੀ ਹੈ? ਮੈਂ ਕਿਹਾ ਵੀ ਇੱਥੇ ਰੱਖਣੀ ਆ। ਮੇਰੀ ਮੱਟੀ ਚੋਂ ਲੀੜੇ ਕੱਢ ਕੇ ਮੇਰੀ ਇੱਕ ਵੰਗ ਸੀ, ਇੱਕ ਮੁੰਦਰੀ ਸੀ, ਕੰਨਾਂ ਤੇ ਟੋਪਸ ਸੀ। ਉਹ ਉਹਨਾਂ ਮੇਰੇ ਹੱਥ ਚੋਂ ਖੋਹ ਕੇ ਤੇ ਅੰਦਰੋਂ ਆ ਗਏ।
Bureau report, S M Z News.